ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਓਂਟਾਰੀਓ ਦੇ ਵਿੱਚ ਤੀਜੀ ਵਾਰ ਆਈ ਡਗ ਫੋਰਡ ਦੀ ਸਰਕਾਰ, ਕੈਬਨਿਟ ਮੰਤਰੀਆਂ ਦੇ ਵਿੱਚ ਨਹੀਂ ਕੀਤਾ ਕੋਈ ਬਦਲਾਅ, ਸਮਾਰੋਹ 'ਚ ਮੰਤਰੀਆਂ ਨੇ ਚੁੱਕੀ ਸਹੁੰ। Canada 'ਚ ਟਰੱਕ ਡਰਾਈਵਰ ਤੇ ਗੋਲੀਬਾਰੀ ਦਾ ਮਾਮਲਾ, ਇੱਕ ਪੰਜਾਬੀ ਮੂਲ ਦਾ ਨੌਜਵਾਨ ਗ੍ਰਿਫਤਾਰ, ਦੂਜੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ। ਕੈਲਗਰੀ ਕੌਂਸਲ ਦਾ ਇਲਾਕਾ ਨਿਵਾਸੀਆਂ ਨੂੰ ਵੱਡਾ ਝਟਕਾ, ਰਿਹਾਇਸ਼ੀ ਜਾਇਦਾਦ ਟੈਕਸ ਦੇ ਵਿੱਚ ਅੱਠ ਦਸ਼ਮਲਵ ਨੌਂ ਫੀਸਦੀ ਵਾਧੇ ਨੂੰ ਮਨਜ਼ੂਰੀ। ਬਸੰਤ ਦੋ ਹਜ਼ਾਰ ਪੱਚੀ ਤੋਂ ਐਕਸਪ੍ਰੈਸ ਐਂਟਰੀ ਸੰਬੰਧੀ ਵੱਡੇ ਐਲਾਨ, ਐਲਐਮਆਈਏ ਪੁਆਇੰਟਸ ਦੇ ਵਿੱਚ ਕੀਤੀ ਜਾ ਰਹੀ ਕਟੌਤੀ, ਘਟਾਏ ਜਾਣਗੇ ਪੁਆਇੰਟਸ। ਹੁਣ ਖਬਰਾਂ ਵਿਸਥਾਰ ਦੇ ਨਾਲ। ਓਂਟਾਰੀਓ ਦੇ ਵਿੱਚ ਡਗ ਫੋਰਡ ਦੀ ਸਰਕਾਰ ਤੀਜੀ ਵਾਰ ਸੱਤਾ ਹਾਸਲ ਕਰ ਚੁੱਕੀ ਹੈ ਤੇ ਕੈਬਨਿਟ ਦੇ ਵਿੱਚ ਪ੍ਰੀਮੀਅਰ ਵਜੋਂ ਵੱਡੇ ਪੱਧਰ ਤੇ ਕੋਈ ਬਦਲਾਅ ਨਹੀਂ ਆਇਆ। ਮੰਤਰੀਆਂ ਨੇ ਸਮਾਰੋਹ ਦੇ ਵਿੱਚ ਸਹੁੰ ਚੁੱਕੀ ਹੈ। ਕੈਬਨਿਟ ਮੰਤਰੀਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਫੇਰਬਦਲ ਨਹੀਂ ਕੀਤੀ ਗਈ, ਬਸ ਇੱਕ ਨਵਾਂ ਚਿਹਰਾ ਜ਼ਰੂਰ ਐਡ ਔਨ ਕੀਤਾ ਗਿਆ ਹੈ। ਕੈਬਨਿਟ ਦਾ ਆਕਾਰ ਉਹੀ ਹੈ, ਰਿਹਾਇਸ਼ ਅਤੇ ਸਿੱਖਿਆ ਮੰਤਰੀ ਆਪਸ ਦੇ ਵਿੱਚ ਬਦਲ ਦਿੱਤੇ ਗਏ ਨੇ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਈ ਜਾਣੇ ਪਛਾਣੇ ਚਿਹਰਿਆਂ ਵਾਲੀ ਨਵੀਂ ਕੈਬਨਿਟ ਦਾ ਐਲਾਨ ਕੀਤਾ ਹੈ। ਹਾਲਾਂਕਿ ਉਹਨਾਂ ਨੇ ਆਪਣੀ ਹਾਊਸਿੰਗ, ਸਿੱਖਿਆ ਅਤੇ ਵਾਤਾਵਰਣ ਮੰਤਰੀਆਂ 'ਚ ਫੇਰਬਦਲ ਕੀਤਾ ਹੈ। ਪੌਲ ਕਲੈਂਦਰਾ ਹਾਊਸਿੰਗ ਤੋਂ ਸਿੱਖਿਆ ਮੰਤਰੀ ਬਣ ਗਏ ਨੇ। ਜਿਲ ਡਨਲੌਪ ਦੀ ਥਾਂ ਲੈ ਕੇ ਐਮਰਜੈਂਸੀ ਤਿਆਰੀ ਵੱਲ ਵਧ ਰਹੇ ਨੇ। ਸਾਬਕਾ ਖੇਤੀਬਾੜੀ ਮੰਤਰੀ ਰੌਬ ਫਲੇਕ ਨੂੰ ਰਿਹਾਇਸ਼ ਮੰਤਰੀ ਨਿਯੁਕਤ ਕੀਤਾ ਜਾ ਰਿਹਾ ਹੈ। ਟ੍ਰੈਵਰ ਜੋਨਸ, ਜੋ ਪਹਿਲਾਂ ਐਮਰਜੈਂਸੀ ਤਿਆਰੀ ਤੇ ਪ੍ਰਤੀਕਿਰਿਆ ਦੇ ਐਸੋਸੀਏਟ ਮੰਤਰੀ ਸਨ, ਉਹਨਾਂ ਨੂੰ ਖੇਤੀਬਾੜੀ ਮੰਤਰੀ ਦਾ ਅਹੁਦਾ ਮਿਲ ਗਿਆ ਹੈ। ਟੌਡ ਮੈਕਾਰਥੀ ਵਾਤਾਵਰਣ ਮੰਤਰੀ ਦੀ ਭੂਮਿਕਾ ਨਿਭਾ ਰਹੇ ਨੇ, ਜੋ ਕਿ ਜਨਤਕ ਅਤੇ ਵਪਾਰਕ ਸੇਵਾ ਪ੍ਰਦਾਨ ਕਰਨ ਵਾਲੇ ਮੰਤਰੀ ਵਜੋਂ ਉਹਨਾਂ ਦੀ ਪਿਛਲੀ ਨੌਕਰੀ ਨਾਲੋਂ ਉੱਚ ਪ੍ਰੋਫਾਈਲ ਭੂਮਿਕਾ ਹੈ। ਫੋਰਡ ਨੇ ਸਾਬਕਾ ਵਾਤਾਵਰਣ ਮੰਤਰੀ ਐਂਡਰੀਆ ਖੌਨਜ਼ਿਨ ਨੂੰ ਵੀ ਰੈੱਡ ਟੇਪ ਕਟੌਤੀ ਲਈ ਭੇਜਿਆ ਹੈ। ਗ੍ਰਾਹਮ ਮੈਕਗ੍ਰੇਗਰ ਨਾਗਰਿਕਤਾ ਅਤੇ ਬਹੁ ਸੱਭਿਆਚਾਰਵਾਦ ਮੰਤਰੀ ਦੀ ਭੂਮਿਕਾ ਨਿਭਾ ਰਹੇ ਨੇ। ਇਹ ਅਹੁਦਾ ਪਹਿਲਾਂ ਪ੍ਰੀਮੀਅਰ ਦੇ ਭਤੀਜੇ ਮਾਈਕਲ ਫੋਰਡ ਕੋਲ ਸੀ, ਜਿਸ ਨੇ ਫਰਵਰੀ ਦੀਆਂ ਸਨੈਪ ਚੋਣਾਂ ਦੁਬਾਰਾ ਨਹੀਂ ਲੜੀਆਂ। ਮਾਨਸਿਕ ਸਿਹਤ ਅਤੇ ਨਸ਼ਾਖੋਰੀ ਦੇ ਐਸੋਸੀਏਟ ਮੰਤਰੀ ਮਾਈਕਲ ਟਿਬੋਲੋ ਨੂੰ ਐਸੋਸੀਏਟ ਅਟਾਰਨੀ ਜਨਰਲ ਬਣਾ ਦਿੱਤਾ ਗਿਆ ਹੈ, ਜਦਕਿ ਵਿਜੇ ਥਨੀਗਾਸਲਮ ਆਪਣਾ ਪੁਰਾਣਾ ਅਹੁਦਾ ਸੰਭਾਲਣਗੇ। ਜ਼ੀ ਹਾਮਿਦ ਕੈਬਨਿਟ 'ਚ ਇਕਲੌਤਾ ਨਵਾਂ ਚਿਹਰਾ ਹੈ, ਕਿਉਂਕਿ ਉਹ ਆਟੋ ਚੋਰੀ ਤੇ ਜ਼ਮਾਨਤ ਸੁਧਾਰ ਦੇ ਸਹਿਯੋਗੀ ਮੰਤਰੀ ਬਣੇ ਨੇ। ਲੈਫਟੀਨੈਂਟ ਗਵਰਨਰ ਐਡਿਥ ਡੁਮੌਂਟ ਨੇ ਬੀਤੇ ਦਿਨ ਰਾਇਲ ਓਂਟਾਰੀਓ ਮਿਊਜ਼ੀਅਮ ਵਿਖੇ ਇੱਕ ਸਮਾਰੋਹ 'ਚ ਪ੍ਰੀਮੀਅਰ ਅਤੇ ਉਹਨਾਂ ਦੀ ਕਾਰਜਕਾਰੀ ਕੌਂਸਲ ਨੂੰ ਸਹੁੰ ਚੁਕਾਈ। ਫੋਰਡ ਨੇ ਕੈਬਨਿਟ ਦਾ ਆਕਾਰ ਉਹੀ ਰੱਖਿਆ ਹੈ, ਜਿਸ ਨੂੰ ਉਸਨੇ ਦੋ ਹਜ਼ਾਰ ਅਠਾਰਾਂ 'ਚ ਪਹਿਲੀ ਵਾਰ ਚੁਣੇ ਜਾਣ ਤੋਂ ਬਾਅਦ ਵਧਾਇਆ ਸੀ ਅਤੇ ਅਗਸਤ ਵਿੱਚ ਨਵੇਂ ਸਹਿਯੋਗੀ ਮੰਤਰੀਆਂ ਨੂੰ ਸ਼ਾਮਿਲ ਕਰਨ ਤੋਂ ਬਾਅਦ ਉਸ ਦੀ ਆਖਰੀ ਕੈਬਨਿਟ 'ਚ ਸੈਂਤੀ ਮੈਂਬਰ ਸ਼ਾਮਿਲ ਹੋਏ। ਬਹੁਤ ਸਾਰੇ ਪ੍ਰਮੁੱਖ ਮੰਤਰੀ ਆਪਣੀਆਂ ਪਿਛਲੀਆਂ ਭੂਮਿਕਾਵਾਂ 'ਚ ਬਣੇ ਰਹੇ ਨੇ, ਜਿਨ੍ਹਾਂ 'ਚ ਡਗ ਡਾਊਨੀ ਅਟਾਰਨੀ ਜਨਰਲ ਅਤੇ ਮਾਈਕਲ ਕਰਜ਼ਨਰ ਸੋਲਿਸਿਟਰ ਜਨਰਲ ਅਤੇ ਕੈਰੋਲੀਨ ਮਲਰੋਨੀ ਖਜ਼ਾਨਾ ਬੋਰਡ ਦੇ ਪ੍ਰਧਾਨ ਤੇ ਫਰੈਂਕੋਫੋਨ ਮਾਮਲਿਆਂ ਦੇ ਮੰਤਰੀ ਸ਼ਾਮਿਲ ਨੇ।
ਗ੍ਰੀਨ ਬੈਲਟ ਜ਼ਮੀਨ ਹੜਪਣ ਦੇ ਘੁਟਾਲੇ ਦੇ ਮੱਦੇਨਜ਼ਰ ਅਸਤੀਫਾ ਦੇਣ ਵਾਲੇ ਸਾਬਕਾ ਹਾਊਸਿੰਗ ਮੰਤਰੀ ਸਟੀਵ ਕਲਾਰਕ ਸਰਕਾਰੀ ਹਾਊਸਿੰਗ ਲੀਡਰ ਵਜੋਂ ਬਣੇ ਹੋਏ ਨੇ, ਹਾਲਾਂਕਿ ਇਹ ਕੈਬਨਿਟ ਦਾ ਅਹੁਦਾ ਨਹੀਂ ਹੈ। ਸਿਲਵੀਆ ਜੋਨਸ ਸਿਹਤ ਮੰਤਰੀ ਅਤੇ ਡਿਪਟੀ ਪ੍ਰੀਮੀਅਰ ਵਜੋਂ ਵਾਪਸ ਆ ਰਹੇ ਨੇ। ਪੀਟਰ ਬੈਥਫੋਲਵੀ ਵਿੱਤ ਮੰਤਰੀ ਵਜੋਂ ਬਣੇ ਰਹਿਣਗੇ, ਜਿਵੇਂ ਕਿ ਪ੍ਰਭਮੀਤ ਸਰਕਾਰੀਆ ਆਵਾਜਾਈ ਮੰਤਰੀ ਵਜੋਂ ਬਣੇ ਹੋਏ ਨੇ। ਵਿਕ ਫੈਡਲੀ ਅਤੇ ਸਟੀਫਨ ਲੈਚੇ ਆਰਥਿਕ ਵਿਕਾਸ ਮੰਤਰੀ ਤੇ ਊਰਜਾ ਮੰਤਰੀ ਵਜੋਂ ਆਪਣੀਆਂ ਨਿਯੁਕਤੀਆਂ 'ਚ ਜਾਰੀ ਰਹਿਣਗੇ। ਕਿੰਗਾ ਸੂਰਮਾ ਬੁਨਿਆਦੀ ਢਾਂਚੇ ਦੇ ਮੰਤਰੀ ਵਜੋਂ ਵਾਪਸ ਆਉਣਗੇ। ਗ੍ਰੇਗ ਰਿਕਫੋਰਡ ਆਦੀਵਾਸੀ ਮਾਮਲਿਆਂ ਦੇ ਮੰਤਰੀ ਬਣੇ ਰਹਿਣਗੇ, ਪਰ ਉਹ ਰਿੰਗ ਆਫ ਫਾਇਰ ਆਰਥਿਕ ਅਤੇ ਭਾਈਚਾਰਕ ਭਾਈਵਾਲੀ ਲਈ ਜ਼ਿੰਮੇਵਾਰ ਮੰਤਰੀ ਵਜੋਂ ਨਵੀਂ ਬਣਾਈ ਗਈ ਭੂਮਿਕਾ ਵੀ ਨਿਭਾਉਂਦੇ ਰਹਿਣਗੇ। ਰਿੰਗ ਆਫ ਫਾਇਰ ਦਾ ਲੰਮੇ ਸਮੇਂ ਤੋਂ ਉਡੀਕਿਆ ਜਾ ਰਿਹਾ ਵਿਕਾਸ, ਜੋ ਕਿ ਉੱਤਰ ਪੱਛਮੀ ਅੰਟਾਰੀਓ ਦਾ ਇੱਕ ਵਿਸ਼ਾਲ ਖੇਤਰ ਹੈ ਜੋ ਮਹੱਤਵਪੂਰਨ ਤੇ ਦੁਰਲੱਭ ਖਣਿਜਾਂ ਨਾਲ ਭਰਪੂਰ ਮੰਨਿਆ ਜਾਂਦਾ ਹੈ, ਫੋਰਡ ਲਈ ਹਾਲ ਹੀ ਵਿੱਚ ਇੱਕ ਕੇਂਦਰ ਬਿੰਦੂ ਬਣ ਗਿਆ ਹੈ, ਕਿਉਂਕਿ ਦੁਨੀਆ ਭਰ ਵਿੱਚ ਉਹਨਾਂ ਸਮੱਗਰੀਆਂ ਦੀ ਮੰਗ ਵੱਧਦੀ ਜਾ ਰਹੀ ਹੈ। ਜਾਰਜ ਪੇਰੀ ਮਾਈਨਿੰਗ ਮੰਤਰੀ ਦੇ ਅਹੁਦੇ ਤੋਂ ਬਾਹਰ ਨੇ ਅਤੇ ਉੱਤਰੀ ਆਰਥਿਕ ਵਿਕਾਸ ਅਤੇ ਵਿਕਾਸ ਮੰਤਰੀ ਬਣਨ ਜਾ ਰਹੇ ਨੇ। ਲੈਚੇ ਆਪਣੀਆਂ ਜ਼ਿੰਮੇਵਾਰੀਆਂ 'ਚ ਮਾਈਨਿੰਗ ਨੂੰ ਸ਼ਾਮਲ ਕਰ ਰਹੇ ਨੇ, ਜਦਕਿ ਕਿਰਤ ਮੰਤਰੀ ਡੇਵਿਡ ਪਿੱਚੀਨੀ ਉਹੀ ਅਹੁਦਾ ਬਰਕਰਾਰ ਰੱਖਦੇ ਨੇ। ਪ੍ਰੀਮੀਅਰ ਨੇ ਆਪਣੇ ਭਾਸ਼ਣ ਦੀ ਸਮਾਪਤੀ 'ਚ ਇਹ ਕਿਹਾ ਹੈ ਕਿ Canada ਇਕਵੰਜਵਾਂ ਰਾਜ ਨਹੀਂ ਹੋਵੇਗਾ, Canada ਵਿਕਰੀ ਲਈ ਨਹੀਂ ਹੈ, ਜਿਸ ਤੇ ਖੜ੍ਹੇ ਹੋ ਕੇ ਲੋਕਾਂ ਨੇ ਤਾੜੀਆਂ ਵਜਾਈਆਂ। ਬੀਤੇ ਦਿਨ ਸਮਾਰੋਹ ਤੋਂ ਪਹਿਲਾਂ ਰੂੜੀਵਾਦੀ ਰਣਨੀਤਿਕਾਰਾਂ ਨੇ ਕਿਹਾ ਹੈ ਕਿ ਉਹ ਕੈਬਨਿਟ ਵਿੱਚ ਕਿਸੇ ਨਾਟਕੀ ਤਬਦੀਲੀ ਦੀ ਉਮੀਦ ਨਹੀਂ ਕਰ ਰਹੇ ਸਨ ਤੇ ਉਮੀਦ ਕਰਦੇ ਸਨ ਕਿ ਪ੍ਰੀਮੀਅਰ ਦੇ ਬਹੁਤ ਸਾਰੇ ਮੰਤਰੀ ਆਪਣੇ ਵਿਭਾਗਾਂ 'ਚ ਵਾਪਸ ਆ ਜਾਣਗੇ। ਪ੍ਰੀਮੀਅਰ ਦੇ ਪੀਸੀਜ਼ ਨੇ ਸਤਾਈ ਫਰਵਰੀ ਨੂੰ ਆਪਣੀ ਲਗਾਤਾਰ ਤੀਜੀ ਬਹੁਮਤ ਵਾਲੀ ਸਰਕਾਰ ਹਾਸਲ ਕੀਤੀ, ਜਿਸ ਨਾਲ ਫੋਰਡ ਉੱਨੀ ਸੌ ਉਨਾਹਠ ਤੋਂ ਬਾਅਦ ਲਗਾਤਾਰ ਤਿੰਨ ਬਹੁਮਤ ਜਿੱਤਣ ਵਾਲਾ ਪਹਿਲਾ ਓਂਟਾਰੀਓ ਪ੍ਰੀਮੀਅਰ ਬਣ ਗਿਆ। ਜ਼ਿਕਰੇ ਖਾਸ ਹੈ ਕਿ ਓਂਟਾਰੀਓ ਵਿਧਾਨ ਸਭਾ ਚੌਦਾਂ ਅਪ੍ਰੈਲ ਨੂੰ ਮੁੜ ਸ਼ੁਰੂ ਹੋਣ ਵਾਲੀ ਹੈ। Canada 'ਚ ਟਰੱਕ ਡਰਾਈਵਰ ਤੇ ਗੋਲੀਬਾਰੀ ਕਰਨ ਦਾ ਮਾਮਲਾ ਭਖ ਗਿਆ ਹੈ। ਇਸ ਮਾਮਲੇ ਦੇ ਵਿੱਚ ਪੀਲ ਰੀਜਨਲ ਪੁਲਿਸ ਨੇ ਪੰਜਾਬੀ ਨੌਜਵਾਨ ਸਰਬਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਦੂਜੇ ਪੰਜਾਬੀ ਨੌਜਵਾਨ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ। Canada 'ਚ ਟੋ ਟਰੱਕ ਡਰਾਈਵਰਾਂ ਨੂੰ ਨਿਸ਼ਾਨਾ ਬਣਾਏ ਜਾਣ ਦੀ ਪੜਤਾਲ ਕਰ ਰਹੀ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। Canada 'ਚ ਟੋ ਟਰੱਕ ਡਰਾਈਵਰਸ ਨੂੰ ਨਿਸ਼ਾਨਾ ਬਣਾਏ ਜਾਣ ਦੀ ਪੜਤਾਲ ਕਰ ਰਹੀ ਪੁਲਿਸ ਵੱਲੋਂ ਇੱਕ ਪੰਜਾਬੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ ਦੂਜੇ ਪੰਜਾਬੀ ਵਿਰੁੱਧ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਗਿਆ ਹੈ। ਪੀਲ ਰੀਜਨਲ ਪੁਲਿਸ ਦੇ ਵੱਲੋਂ ਗ੍ਰਿਫਤਾਰ ਸ਼ੱਕੀ ਦੀ ਪਛਾਣ ਤੇਤੀ ਸਾਲ ਦੇ ਸਰਬਜੀਤ ਸਿੰਘ ਵਜੋਂ ਕੀਤੀ ਗਈ ਹੈ ਤੇ ਉਸ ਵਿਰੁੱਧ ਹਥਿਆਰ ਚਲਾਉਣ ਅਤੇ ਹਥਿਆਰ ਨਾਲ ਹਮਲਾ ਕਰਨ ਦੇ ਦੋਸ਼ ਆਇਦ ਕੀਤੇ ਗਏ ਨੇ। ਦੂਜੇ ਪਾਸੇ ਪੱਚੀ ਸਾਲ ਦੇ ਜੋਬਨਜੀਤ ਸਿੰਘ ਵਿਰੁੱਧ ਇਰਾਦਾ ਕਤਲ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਹਥਿਆਰ ਰੱਖਣ ਦੇ ਦੋਸ਼ ਆਇਦ ਕਰਦਿਆਂ ਉਸ ਨੂੰ ਅਪੀਲ ਕੀਤੀ ਗਈ ਹੈ ਕਿ ਵਕੀਲ ਦੀ ਸਹਾਇਤਾ ਨਾਲ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦੇਵੇ। ਪੁਲਿਸ ਨੇ ਦੱਸਿਆ ਹੈ ਕਿ ਪਿਛਲੇ ਸਾਲ ਪੰਦਰਾਂ ਅਕਤੂਬਰ ਨੂੰ ਦੋ ਟਰੱਕ ਕੰਪਨੀਆਂ 'ਚ ਝਗੜਾ ਹੋ ਗਿਆ ਸੀ ਤੇ ਗੋਲੀ ਚੱਲ ਗਈ ਸੀ। ਟੋਰਬਰਮ ਰੋਡ ਦੇ ਪੂਰਬ ਵੱਲ ਬਵਾਰਡ ਡਰਾਈਵ ਅਤੇ ਮਾਊਂਟਨ ਐਸ਼ ਰੋਡ ਨੇੜੇ ਇੱਕ ਪਾਰਕਿੰਗ ਲਾਟ ਵਿੱਚ ਪੁੱਜੇ ਪੁਲਿਸ ਅਫਸਰਾਂ ਨੂੰ ਇੱਕ ਸ਼ਖਸ ਜ਼ਖਮੀ ਹਾਲਤ ਵਿੱਚ ਮਿਲਿਆ, ਜਿਸ ਨੂੰ ਹਸਪਤਾਲ ਲਿਜਾਂਦਾ ਗਿਆ। ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰਦਿਆਂ ਜਾਂਚਕਰਤਾਵਾਂ ਨੇ ਦੋ ਸ਼ੱਕੀਆਂ ਦੀ ਸ਼ਨਾਖਤ ਕੀਤੀ ਤੇ ਇਨ੍ਹਾਂ ਵਿੱਚੋਂ ਇੱਕ ਨੂੰ ਕਾਬੂ ਕਰ ਲਿਆ। ਪੀਲ ਰੀਜਨਲ ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਇਸ ਮਾਮਲੇ ਬਾਰੇ ਜਾਣਕਾਰੀ ਹੋਵੇ ਤਾਂ ਨੌਂ ਸਿਫਰ ਪੰਜ ਚਾਰ ਪੰਜ ਤਿੰਨ ਦੋ ਇੱਕ ਦੋ ਇੱਕ ਐਕਸਟੈਂਸ਼ਨ ਇਕੱਤੀ ਤੇਤੀ ਤੇ ਸੰਪਰਕ ਕੀਤਾ ਜਾਵੇ। ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਲਈ ਕ੍ਰਾਈਮ ਸਟਾਪਰਸ ਨਾਲ ਅਠਾਰਾਂ ਸੌ ਦੋ ਸੌ ਬਾਈ ਟਿਪਸ ਚੁਰਾਸੀ ਸਤੱਤਰ ਤੇ ਕਾਲ ਕੀਤੀ ਜਾ ਸਕਦੀ ਹੈ। ਜ਼ਿਕਰ ਖਾਸ ਹੈ ਕਿ ਵੱਡੀ ਗਿਣਤੀ 'ਚ ਭਾਰਤੀ ਟੋ ਟਰੱਕ ਡਰਾਈਵਿੰਗ ਦੇ ਕਿੱਤੇ ਵਿੱਚ ਲੱਗੇ ਹੋਏ ਨੇ ਤੇ ਮੌਜੂਦਾ ਵਰ੍ਹੇ ਦੌਰਾਨ ਟੋ ਟਰੱਕ ਡਰਾਈਵਰਾਂ ਤੇ ਗੋਲੀਆਂ ਚਲਾਉਣ ਦੀਆਂ ਤੇਰਾਂ ਵਾਰਦਾਤਾਂ ਸਾਹਮਣੇ ਆ ਚੁੱਕੀਆਂ ਨੇ। ਜਨਵਰੀ ਮਹੀਨੇ ਦੌਰਾਨ ਸਕਾਰਬਰੋ ਵਿਖੇ ਚੌਵੀ ਘੰਟੇ ਦੇ ਅੰਦਰ ਤਿੰਨ ਟੋ ਟਰੱਕ ਡਰਾਈਵਰਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ। ਇੱਕ ਪੀੜਤ ਦੇ ਭਰਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਬੁਲਟ ਪ੍ਰੂਫ ਜੈਕਟ ਨਾ ਪਾਈ ਹੁੰਦੀ ਤਾਂ ਉਸ ਦਾ ਭਰਾ ਅੱਜ ਜਿਉਂਦਾ ਨਾ ਹੁੰਦਾ। ਉਧਰ ਓਨਟਾਰੀਓ ਦੀ ਪ੍ਰੋਫੈਸ਼ਨਲ ਟੋਇੰਗ ਐਸੋਸੀਏਸ਼ਨ ਦੇ ਪ੍ਰਧਾਨ ਗੈਰੀ ਵੈਂਡਰ ਹਿਊਵਲ ਨੇ ਕਿਹਾ ਹੈ ਕਿ ਕੁਝ ਨਾ ਕੁਝ ਤਾਂ ਜ਼ਰੂਰ ਗਲਤ ਹੈ ਜੋ ਗੋਲੀਆਂ ਚੱਲਣ ਦਾ ਕਾਰਨ ਬਣ ਰਿਹਾ ਹੈ। ਹੁਣ tow truck driver bullet proof jacket ਪਾ ਕੇ ਕੰਮ ਕਰਦੇ ਜਾਂਦੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਸਿਰਫ ਟੋ ਟਰੱਕ ਡਰਾਈਵਰਸ ਨੂੰ ਨਿਸ਼ਾਨਾ ਨਹੀਂ ਬਣਾਇਆ ਜਾ ਰਿਹਾ, ਸਗੋਂ ਗਾਹਕਾਂ ਤੇ ਵੀ ਗੋਲੀਆਂ ਚੱਲਣ ਦੀਆਂ ਰਿਪੋਰਟਾਂ ਮਿਲ ਰਹੀਆਂ ਨੇ। ਉਹਨਾਂ ਅੱਗੇ ਕਿਹਾ ਹੈ ਕਿ ਇੱਕ ਟੋ ਟਰੱਕ ਡਰਾਈਵਰ ਪੰਜ ਸੌ ਡਾਲਰ ਤੋਂ ਇੱਕ ਹਜ਼ਾਰ ਡਾਲਰ ਦਾ ਕਿਰਾਇਆ ਲੈਂਦਾ ਹੈ, ਪਰ ਇੰਨੀ ਰਕਮ ਪਿੱਛੇ ਕਿਸੇ ਨੂੰ ਜਾਨੋਂ ਮਾਰਨ ਦਾ ਯਤਨ ਤਾਂ ਸਮਝ ਤੋਂ ਹੀ ਬਾਹਰ ਹੈ। ਟੋਰਾਂਟੋ ਦੇ ਲੋਕ ਸੁਰੱਖਿਆ ਮਾਹਰ ਕ੍ਰਿਸ ਲੂਇਸ ਨੇ ਕਿਹਾ ਹੈ ਕਿ ਟੋਇੰਗ ਇੰਡਸਟਰੀ 'ਚ ਬੰਦੂਕ ਹਿੰਸਾ ਸਿਖਰਾਂ ਤੇ ਪਹੁੰਚੀ ਮਹਿਸੂਸ ਹੋ ਰਹੀ ਹੈ, ਜਿਸ ਦਾ ਮੁੱਖ ਕਾਰਨ ਇੱਥੇ ਹੋਣ ਵਾਲੀ ਕਮਾਈ ਹੈ ਤੇ ਮੁਕਾਬਲੇਬਾਜ਼ੀ ਬਹੁਤ ਜ਼ਿਆਦਾ ਹੋਣ ਕਰਕੇ ਟਕਰਾਅ ਵੱਧ ਰਹੇ ਨੇ। ਸੂਬਾ ਸਰਕਾਰ ਵੱਲੋਂ ਟੋਇੰਗ ਇੰਡਸਟਰੀ ਨੂੰ ਨੇਮਬੱਧ ਕਰਨ ਦੇ ਯਤਨ ਕੀਤੇ ਜਾ ਰਹੇ ਨੇ, ਪਰ ਹਿੰਸਾ ਨੂੰ ਕੰਟਰੋਲ ਕਰਨਾ ਸੌਖਾ ਨਹੀਂ। ਕੈਲਗਰੀ ਕੌਂਸਲ ਨੇ ਰਿਹਾਇਸ਼ੀ ਜਾਇਦਾਦ ਟੈਕਸ ਦੇ ਵਿੱਚ ਅੱਠ ਦਸ਼ਮਲਵ ਨੌਂ ਫੀਸਦੀ ਵਾਧੇ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਸੂਬਾਈ ਦਰਾਂ ਦੇ ਵਿੱਚ ਵਾਧੇ ਦੀ ਨਿੰਦਾ ਕੀਤੀ ਹੈ। ਅਲਬਰਟਾ ਸਰਕਾਰ ਇਸ ਸਾਲ ਕੈਲਗਰੀ ਪ੍ਰਾਪਰਟੀ ਟੈਕਸਾਂ ਤੋਂ ਇੱਕ ਬਿਲੀਅਨ ਡਾਲਰ ਇਕੱਠੇ ਕਰਨ ਦੀ ਉਮੀਦ ਜਤਾ ਰਹੀ ਹੈ। ਕੈਲਗਰੀ ਦੇ ਘਰ ਦੇ ਮਾਲਕ ਦੋ ਹਜ਼ਾਰ ਪੱਚੀ 'ਚ ਜਾਇਦਾਦ ਟੈਕਸ 'ਚ ਅੱਠ ਦਸ਼ਮਲਵ ਨੌਂ ਫੀਸਦੀ ਵੱਧ ਭੁਗਤਾਨ ਕਰਨਗੇ, ਭਾਵੇਂ ਕਿ ਸ਼ਹਿਰ Canada ਦੇ ਸਾਰੇ ਵੱਡੇ ਸ਼ਹਿਰਾਂ ਵਿੱਚੋਂ ਸਭ ਤੋਂ ਘੱਟ ਮਿਊਨਿਸਪਲ ਪ੍ਰਾਪਰਟੀ ਟੈਕਸ ਦਰ 'ਚ ਵਾਧਾ ਦੱਸ ਰਿਹਾ ਹੈ। ਕੈਲਗਰੀ ਸਿਟੀ ਕੌਂਸਲ ਨੇ ਇਸੇ ਹੀ ਹਫ਼ਤੇ ਦਰਾਂ 'ਚ ਬਦਲਾਅ ਨੂੰ ਮਨਜ਼ੂਰੀ ਦੇ ਦਿੱਤੀ, ਜਦੋਂ ਸੂਬੇ ਨੇ ਆਪਣੇ ਹਾਲੀਆ ਬਜਟ 'ਚ ਇਹ ਖੁਲਾਸਾ ਕੀਤਾ ਕਿ ਉਹ ਵਾਧੀ ਸਿੱਖਿਆ ਲਾਗਤਾਂ ਨੂੰ ਫੰਡ ਦੇਣ ਲਈ ਜਾਇਦਾਦ ਟੈਕਸਾਂ 'ਚ ਹੋਰ ਵਾਧਾ ਕਰੇਗਾ। ਸ਼ਹਿਰ ਨੇ ਮਿਊਨਿਸਪਲ ਪ੍ਰਾਪਰਟੀ ਟੈਕਸ ਦਰਾਂ 'ਚ ਤਿੰਨ ਦਸ਼ਮਲਵ ਚਾਰ ਫੀਸਦੀ ਵਾਧੇ ਨੂੰ ਅੰਤਮ ਰੂਪ ਦੇ ਦਿੱਤਾ ਹੈ। ਇਸ ਦੌਰਾਨ ਇਸ ਸਾਲ ਪ੍ਰਾਪਰਟੀ ਟੈਕਸਾਂ ਦਾ ਸੂਬਾਈ ਹਿੱਸਾ ਸਤਾਰਾਂ ਦਸ਼ਮਲਵ ਪੰਜ ਫੀਸਦੀ ਵਧਿਆ ਹੈ, ਜੋ ਕੁੱਲ ਇੱਕ ਬਿਲੀਅਨ ਡਾਲਰ ਤੋਂ ਵੱਧ ਹੈ। ਸ਼ਹਿਰ ਮੁਤਾਬਿਕ ਇਹ ਪ੍ਰਤੀ ਵਿਅਕਤੀ ਕਿਸੇ ਵੀ ਅਲਬਰਟਾ ਨਗਰਪਾਲਿਕਾ ਵੱਲੋਂ ਸੂਬੇ ਨੂੰ ਭੇਜੀ ਜਾ ਰਹੀ ਸਭ ਤੋਂ ਵੱਧ ਰਕਮ ਹੈ। ਕੈਲਗਰੀ ਦੀ ਮੇਅਰ ਜੋਤੀ ਗੰਡੈਕ ਨੇ ਕਿਹਾ ਹੈ ਕਿ ਇਹ ਪਿਛਲੇ ਸਾਲਾਂ ਨਾਲੋਂ ਇੱਕ ਮਹੱਤਵਪੂਰਨ ਵਾਧਾ ਹੈ ਅਤੇ ਇਹ ਉਹ ਚੀਜ਼ ਨਹੀਂ ਹੈ ਜਿਸ ਦਾ ਸੰਕੇਤ ਉਹਨਾਂ ਨੇ ਨਵੰਬਰ 'ਚ ਬਜਟ ਤੇ ਵਿਚਾਰ ਵਟਾਂਦਰਾ ਕਰਦੇ ਸਮੇਂ ਦਿੱਤਾ ਸੀ। ਉਹਨਾਂ ਕਿਹਾ ਹੈ, ਇਹ ਜਾਣ ਕੇ ਚੰਗਾ ਹੁੰਦਾ ਕਿ ਤੁਹਾਡੇ ਆਮਦਨ ਟੈਕਸਾਂ 'ਚ ਕਟੌਤੀ ਕਰਨ ਦੇ ਆਪਣੇ ਵਾਅਦੇ ਨੂੰ ਪੂਰਾ ਕਰਨ ਜਾ ਰਹੇ ਨੇ, ਪਰ ਅੰਦਾਜ਼ਾ ਲਗਾਓ ਕਿ ਕੈਲਗਰੀ ਦੇ ਵਿੱਚ ਤੁਸੀਂ ਆਪਣੇ ਪ੍ਰਾਪਰਟੀ ਟੈਕਸਾਂ 'ਚ ਇਸ ਦੀ ਭਰਪਾਈ ਕਰਨ ਜਾ ਰਹੇ ਹੋ।
ਕੁੱਲ ਜਾਇਦਾਦ ਟੈਕਸ ਵਿੱਚ ਛੇ ਦਸ਼ਮਲਵ ਚਾਰ ਫੀਸਦੀ ਦਾ ਵਾਧਾ ਹੋਵੇਗਾ, ਜਿਸ 'ਚ ਰਿਹਾਇਸ਼ੀ ਜਾਇਦਾਦ ਟੈਕਸ ਵਿੱਚ ਅੱਠ ਦਸ਼ਮਲਵ ਨੌਂ ਫੀਸਦੀ ਦਾ ਵਾਧਾ ਹੋਵੇਗਾ ਅਤੇ ਗੈਰ ਰਿਹਾਇਸ਼ੀ ਜਾਇਦਾਦਾਂ 'ਚ ਪਿਛਲੇ ਸਾਲ ਦੇ ਮੁਕਾਬਲੇ ਦੋ ਦਸ਼ਮਲਵ ਅੱਠ ਫੀਸਦੀ ਦਾ ਵਾਧਾ ਹੋਵੇਗਾ। ਸਿਟੀ ਮੁਤਾਬਿਕ ਘਰ ਦੇ ਮਾਲਕਾਂ ਨੂੰ ਛੇ ਲੱਖ ਸਤਾਨਵੇਂ ਹਜ਼ਾਰ ਡਾਲਰ ਦੇ ਇੱਕ ਆਮ ਸਿੰਗਲ ਫੈਮਿਲੀ ਘਰ ਲਈ ਜਾਇਦਾਦ ਟੈਕਸ ਵਿੱਚ ਤਿੰਨ ਸੌ ਬਵੰਜਾ ਡਾਲਰ ਵਾਧੂ ਅਦਾ ਕਰਨੇ ਪੈਣਗੇ। ਸ਼ਹਿਰ ਦੇ ਅਨੁਸਾਰ ਮਿਊਨਿਸਪਲ ਪ੍ਰਾਪਰਟੀ ਟੈਕਸ ਦਰ ਵਾਧੇ ਨਾਲ ਇੱਕ ਆਮ ਸਿੰਗਲ ਫੈਮਿਲੀ ਘਰ ਲਈ ਇੱਕ ਸੌ ਚੌਂਤੀ ਡਾਲਰ ਦਾ ਵਾਧੂ ਖਰਚਾ ਆਵੇਗਾ, ਜਦਕਿ ਸੂਬਾਈ ਪ੍ਰਾਪਰਟੀ ਟੈਕਸ ਵਾਧੇ ਨਾਲ ਉਹਨਾਂ ਜਾਇਦਾਦ ਮਾਲਕਾਂ ਨੂੰ ਦੋ ਸੌ ਅਠਾਰਾਂ ਡਾਲਰ ਹੋਰ ਖਰਚਾ ਆਵੇਗਾ। ਵਾਰਡ ਚੌਦਾਂ ਕਾਉਂਟੀ ਪੀਟਰ ਡਮੈਂਗ ਨੂੰ ਆਪਣੇ ਹਲਕੇ ਦੇ ਲੋਕਾਂ ਨੂੰ ਦਰਾਂ 'ਚ ਵਾਧੇ ਬਾਰੇ ਸਮਝਾਉਣ ਬਾਰੇ ਚਿੰਤਾਵਾਂ ਨੇ। ਉਹਨਾਂ ਕਿਹਾ, ਸਾਨੂੰ ਸਾਢੇ ਤਿੰਨ ਤੋਂ ਪੰਜ ਫੀਸਦੀ ਪ੍ਰਾਪਰਟੀ ਟੈਕਸ ਵਾਧੇ ਤੇ ਮਹੀਨਿਆਂ ਤੱਕ ਕੋਲਿਆਂ ਤੇ ਤੱਕ ਦਿੱਤਾ ਜਾਂਦਾ ਹੈ। ਉਹਨਾਂ ਨੇ ਕੌਂਸਲ ਮੀਟਿੰਗ ਦੌਰਾਨ ਇਹ ਵੀ ਕਿਹਾ ਹੈ ਕਿ ਮੈਂ ਇਹ ਚੌਦਾਂ ਸਾਲਾਂ ਤੋਂ ਕਰ ਰਿਹਾ ਤੇ ਹੁਣ ਤੱਕ ਦੀ ਸਭ ਤੋਂ ਭਿਆਨਕ ਸਥਿਤੀ ਹੈ ਜਿਸ ਦਾ ਉਹਨਾਂ ਨੇ ਸਾਹਮਣਾ ਕੀਤਾ ਹੈ ਤੇ ਇਹ ਬਿਲਕੁਲ ਹਾਸੋਹੀਣੀ ਹੈ। ਸ਼ਹਿਰ ਦਾ ਅੰਦਾਜ਼ਾ ਹੈ ਕਿ ਸੂਬੇ ਲਈ ਸਿੱਖਿਆ ਜਾਇਦਾਦ ਟੈਕਸਾਂ 'ਚ ਇੱਕ ਬਿਲੀਅਨ ਡਾਲਰ ਇਕੱਠਾ ਕਰਨ ਲਈ ਦਸ ਮਿਲੀਅਨ ਡਾਲਰ ਦੀ ਲਾਗਤ ਆਵੇਗੀ। ਕੌਂਸਲ ਨੇ ਉਸ ਪੈਸੇ ਨੂੰ ਇਕੱਠਾ ਕਰਨ ਦੀ ਲਾਗਤ ਲਈ ਅਲਬਰਟਾ ਸਰਕਾਰ ਨੂੰ ਬਿੱਲ ਦੇਣ ਲਈ ਸਹਿਮਤੀ ਪ੍ਰਗਟਾਈ ਹੈ। ਗੰਡੈਕ ਨੇ ਕਿਹਾ ਹੈ ਕਿ ਅਸੀਂ ਉਹਨਾਂ ਲਈ ਉਹਨਾਂ ਦਾ ਇਨਵੋਇਸਿੰਗ ਕਰ ਰਹੇ ਹਾਂ, ਉਹ ਰਿਹਾਇਸ਼ੀ ਜਾਇਦਾਦਾਂ ਤੋਂ ਇਕੱਠੇ ਕੀਤੇ ਜਾ ਰਹੇ ਟੈਕਸ ਦਾ ਸੈਂਤੀ ਫੀਸਦੀ ਲੈ ਰਹੇ ਨੇ। ਇਹ ਕੋਈ ਰਾਜਨੀਤਿਕ ਸਟੰਟ ਨਹੀਂ ਹੈ, ਇਹ ਸਿਰਫ ਇੱਕ ਸਨਕ ਨਹੀਂ ਸੀ, ਇਹ ਅਜਿਹੀ ਚੀਜ਼ ਹੈ ਜਿਸ ਨੂੰ ਸਾਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਸੀ। ਵਾਰਡ ਦਸ ਦੇ ਕੌਂਸਲਰ ਦੇ ਆਂਦਰੀ ਚਬੋਟ ਨੇ ਕਿਹਾ ਹੈ ਕਿ ਸ਼ਹਿਰ ਨਿਵਾਸੀਆਂ ਨੂੰ ਮਿਊਨਿਸਪਲ ਅਤੇ ਸੂਬਾਈ ਜਾਇਦਾਦ ਟੈਕਸ ਲਈ ਵੱਖਰੇ ਬਿੱਲ ਭੇਜਣ ਤੇ ਵਿਚਾਰ ਕਰ ਸਕਦਾ ਹੈ, ਤਾਂ ਜੋ ਇਹ ਸਪਸ਼ਟ ਕੀਤਾ ਜਾ ਸਕੇ ਕਿ ਟੈਕਸ ਵਧਾਉਣ ਲਈ ਕੌਣ ਜ਼ਿੰਮੇਵਾਰ ਹੈ। ਚਬੋਟ ਨੇ ਕਿਹਾ ਹੈ ਕਿ ਲੋਕ ਇਹ ਦੇਖਣ ਲਈ ਸਮਾਂ ਨਹੀਂ ਕੱਢਦੇ ਕਿ ਕੌਣ ਕਿਹੜਾ ਪੈਸਾ ਕਿੱਥੇ ਲੈ ਕੇ ਜਾ ਰਿਹਾ ਹੈ, ਉਹ ਸਿਰਫ ਇਹ ਦੇਖਣਾ ਚਾਹੁੰਦੇ ਨੇ ਕਿ ਉਹਨਾਂ ਨੂੰ ਕੀ ਦਿੱਤਾ ਜਾਵੇਗਾ ਅਤੇ ਸਾਲ ਦਰ ਸਾਲ ਇਸ ਵਿੱਚ ਕਿੰਨਾ ਬਦਲਾਅ ਆਇਆ ਹੈ। ਚਬੋਟ ਨੇ ਕਿਹਾ ਹੈ, ਇਸ ਸਭ ਵਾਸਤੇ ਕੌਂਸਲ ਨੂੰ ਹੀ ਦੋਸ਼ੀ ਠਹਿਰਾਇਆ ਜਾਂਦਾ ਹੈ। ਉਹਨਾਂ ਕਿਹਾ ਹੈ, ਬਹੁਤ ਵੱਡਾ ਵਾਧਾ ਹੈ, ਕੈਲਗਰੀ ਵਾਸੀਆਂ ਲਈ ਇਸ ਨੂੰ ਸਮਝਣਾ ਜਾਂ ਇਹ ਵੀ ਤਰਕ ਕਰਨਾ ਮੁਸ਼ਕਲ ਹੈ ਕਿ ਸਾਲ ਦਰ ਸਾਲ ਇੰਨਾ ਵੱਡਾ ਵਾਧਾ ਕਿਉਂ ਹੁੰਦਾ ਹੈ। ਪਰ ਪ੍ਰਾਂਤ ਕਹਿੰਦੀ ਹੈ ਕਿ ਜੇਕਰ ਕੈਲਗਰੀ ਵਾਸੀ ਹੋਰ ਪੈਸੇ ਖਰਚਣ ਤੋਂ ਪਰੇਸ਼ਾਨ ਨੇ ਤਾਂ ਉਹਨਾਂ ਨੂੰ ਸਿਟੀ ਹਾਲ ਵੱਲ ਉਂਗਲ ਉਠਾਉਣੀ ਚਾਹੀਦੀ ਹੈ। ਵਿੱਤ ਮੰਤਰੀ ਦੇ ਬੁਲਾਰੇ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਸਿਟੀ ਕੌਂਸਲ ਸੂਬੇ ਤੇ ਆਪਣੇ ਬੇਲੋੜੇ ਖਰਚ ਦਾ ਦੋਸ਼ ਲਗਾ ਕੇ ਆਪਣੀਆਂ ਮੁੜ ਚੋਣ ਮੁਹਿੰਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਸ਼ਹਿਰ ਟੈਕਸ ਇਕੱਠਾ ਕਰਨ ਦਾ ਪ੍ਰਬੰਧ ਨਹੀਂ ਕਰਦਾ ਤਾਂ ਉਹਨਾਂ ਨੂੰ ਯਕੀਨ ਹੈ ਕਿ ਅਕਤੂਬਰ ਦੀਆਂ ਚੋਣਾਂ 'ਚ ਕੋਈ ਅਜਿਹਾ ਵਿਅਕਤੀ ਅੱਗੇ ਆਵੇਗਾ ਜੋ ਇਹ ਸਭ ਕੁਝ ਕਰ ਸਕਦਾ ਹੈ। ਬਿਆਨ 'ਚ ਇਹ ਵੀ ਆਖਿਆ ਗਿਆ ਹੈ ਕਿ ਕੈਲਗਰੀ ਅਤੇ ਉਸ ਦੇ ਆਲੇ-ਦੁਆਲੇ ਦੇ ਖੇਤਰ ਵਿੱਚ ਅਠਾਰਾਂ ਨਵੇਂ ਸਕੂਲ ਦੋ ਹਜ਼ਾਰ ਪੱਚੀ ਦੇ ਬਜਟ 'ਚ ਸ਼ਾਮਿਲ ਕੀਤੇ ਗਏ ਨੇ ਅਤੇ ਕੈਲਗਰੀ 'ਚ ਸੂਬਾਈ ਜਾਇਦਾਦ ਟੈਕਸ ਵਿੱਚ ਵਾਧਾ ਉਹਨਾਂ ਸਕੂਲਾਂ ਦੀ ਲਾਗਤ ਨੂੰ ਫੰਡ ਦੇਣ ਦੇ ਨੇੜੇ ਨਹੀਂ ਆਵੇਗਾ। ਅਲਬਰਟਾ 'ਚ ਪ੍ਰਾਪਰਟੀ ਟੈਕਸ ਮਾਲੀਆ ਸਿੱਖਿਆ ਸੰਚਾਲਨ ਬਜਟ ਦਾ ਉਨੱਤੀ ਫੀਸਦੀ ਬਣਦਾ ਹੈ। ਸੂਬੇ ਨੇ ਪਿਛਲੇ ਸਾਲ ਸਿੱਖਿਆ ਟੈਕਸਾਂ ਨੂੰ ਫ੍ਰੀਜ਼ ਕਰ ਦਿੱਤਾ ਸੀ। ਆਉਣ ਵਾਲੇ ਵਿੱਤੀ ਸਾਲ 'ਚ ਘਰਾਂ ਅਤੇ ਖੇਤਾਂ ਲਈ ਟੈਕਸ ਦਰਾਂ ਪ੍ਰਤੀ ਇੱਕ ਹਜ਼ਾਰ ਡਾਲਰ ਦੇ ਮੁਲਾਂਕਣ ਮੁੱਲ ਦੋ ਦਸ਼ਮਲਵ ਬਹੱਤਰ ਡਾਲਰ ਅਤੇ ਵਪਾਰਕ ਜਾਇਦਾਦਾਂ ਲਈ ਚਾਰ ਡਾਲਰ ਪ੍ਰਤੀ ਇੱਕ ਹਜ਼ਾਰ ਡਾਲਰ ਹੋਣਗੀਆਂ। ਅਲਬਰਟਾ ਨੇ ਦੋ ਹਜ਼ਾਰ ਪੱਚੀ ਦੇ ਬਜਟ 'ਚ ਲਗਭਗ ਸਾਰੇ ਕੰਮ ਕਰਨ ਵਾਲੇ ਨਿਵਾਸੀਆਂ ਲਈ ਆਮਦਨ ਟੈਕਸ ਘਟਾ ਦਿੱਤੇ ਨੇ।
ਕੈਲਗਰੀ ਦੇ ਜਾਇਦਾਦ ਮਾਲਕਾਂ ਨੂੰ ਮਈ 'ਚ ਆਪਣੇ ਬਿੱਲ ਮਿਲ ਜਾਣਗੇ ਤੇ ਭੁਗਤਾਨ ਤੀਹ ਜੂਨ ਤੱਕ ਕਰਨੇ ਪੈਣਗੇ। Canada ਦਾ ਇਮੀਗ੍ਰੇਸ਼ਨ ਸਿਸਟਮ ਇੱਕ ਡਰਾਮੈਟਿਕ ਤਬਦੀਲੀ ਦੇ ਵਿੱਚੋਂ ਲੰਘ ਰਿਹਾ ਹੈ। ਦੋ ਹਜ਼ਾਰ ਪੱਚੀ ਦੀ ਬਸੰਤ ਵਿੱਚ ਐਕਸਪ੍ਰੈਸ ਐਂਟਰੀ ਤੋਂ ਐਲਐਮਆਈਏ ਅੰਕ ਘਟ ਗਏ ਨੇ ਤੇ ਦਸੰਬਰ ਦੋ ਹਜ਼ਾਰ ਚੌਵੀ ਤੋਂ ਫਲੈਗ ਪੋਲਿੰਗ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਬਸੰਤ ਨਵੀਨੀਕਰਨ ਇਮੀਗ੍ਰੇਸ਼ਨ ਸੁਧਾਰ ਨੂੰ ਪੂਰਾ ਕਰੇਗਾ। ਦੋ ਹਜ਼ਾਰ ਪੱਚੀ ਦੇ ਵਿੱਚ ਐਲਐਮਆਈਏ ਅੰਕ ਫਿੱਕੇ ਪੈ ਜਾਣਗੇ। Canada ਦਾ ਇਮੀਗ੍ਰੇਸ਼ਨ ਲੈਂਡਸਕੇਪ ਦੋ ਹਜ਼ਾਰ ਪੱਚੀ 'ਚ ਇੱਕ ਵੱਡੇ ਬਦਲਾਅ ਲਈ ਤਿਆਰ ਹੈ। ਇਮੀਗ੍ਰੇਸ਼ਨ, ਰੈਫਿਊਜੀਜ਼ ਅਤੇ ਸਿਟੀਜ਼ਨਸ਼ਿਪ Canada ਵੱਲੋਂ ਦਲੇਰਾਨਾ ਨੀਤੀ ਅਪਡੇਟਾਂ ਨੂੰ ਪੇਸ਼ ਕੀਤਾ ਜਾਂਦਾ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ ਦੇ ਸਾਬਕਾ ਮੰਤਰੀ ਮਾਨਯੋਗ ਮਾਰਕ ਮਿਲਰ ਦੁਆਰਾ ਐਲਾਨ ਕੀਤਾ ਗਿਆ ਇਹਨਾਂ ਤਬਦੀਲੀਆਂ ਦਾ ਉਦੇਸ਼ ਸਿਸਟਮ ਦੀ ਇਕਸਾਰਤਾ ਤੇ ਕੁਸ਼ਲਤਾ ਨੂੰ ਮਜ਼ਬੂਤ ਕਰਨਾ ਹੈ। ਐਕਸਪ੍ਰੈਸ ਐਂਟਰੀ ਉਮੀਦਵਾਰ ਦੋ ਹਜ਼ਾਰ ਪੱਚੀ ਦੀ ਬਸੰਤ ਤੋਂ ਸ਼ੁਰੂ ਹੋਣ ਵਾਲੇ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਸਮਰਥਿਤ ਨੌਕਰੀ ਦੀਆਂ ਪੇਸ਼ਕਸ਼ਾਂ ਲਈ ਵਾਧੂ ਅੰਕ ਗਵਾ ਦੇਣਗੇ। ਇਹਨਾਂ ਗੇਮ ਚੇਂਜਰ ਅਪਡੇਟਸ ਤੇ ਉਹਨਾਂ ਦੇ ਪ੍ਰਭਾਵਾਂ ਬਾਰੇ ਜਾਣਾਂਗੇ। Canada ਦੀਆਂ ਇਮੀਗ੍ਰੇਸ਼ਨ ਨੀਤੀਆਂ ਧੋਖਾਧੜੀ ਨਾਲ ਨਜਿੱਠਣ ਪ੍ਰਕਿਰਿਆਵਾਂ ਨੂੰ ਸੁਚਾਰੂ ਬਣਾਉਣ ਤੇ ਸਰਹੱਦੀ ਸੁਰੱਖਿਆ ਨੂੰ ਵਧਾਉਣ ਲਈ ਵਿਕਸਿਤ ਹੋ ਰਹੀਆਂ ਨੇ। I R C C ਦੇ ਨਵੀਨਤਮ ਉਪਾਅ ਦੋ ਮੁੱਖ ਖੇਤਰਾਂ ਨੂੰ ਨਿਸ਼ਾਨਾ ਬਣਾਉਂਦੇ ਨੇ: ਐਕਸਪ੍ਰੈਸ ਐਂਟਰੀ ਸਿਸਟਮ ਤੇ ਬਾਰਡਰ ਪਰਮਿਟ ਪ੍ਰੋਸੈਸਿੰਗ। ਇਹ ਅਪਡੇਟ ਨਿਰਪੱਖਤਾ ਤੇ ਪਾਰਦਰਸ਼ਤਾ ਨੂੰ ਯਕੀਨੀ ਬਣਾਉਂਦੇ ਹੋਏ ਹੁਨਰਮੰਦ ਪ੍ਰਤਿਭਾ ਦਾ ਸਵਾਗਤ ਕਰਨ ਲਈ Canada ਦੀ ਚੱਲ ਰਹੀ ਵਚਨਬੱਧਤਾ ਨੂੰ ਦਰਸਾਉਂਦੇ ਨੇ। ਨਵੇਂ I R C C update ਦੇ ਮੁੱਖ ਨੁਕਤੇ ਨੇ ਬਸੰਤ ਦੋ ਹਜ਼ਾਰ ਪੱਚੀ। ਐਲਐਮਆਈਏ ਸਮਰਥਿਤ ਨੌਕਰੀ ਦੀਆਂ ਪੇਸ਼ਕਸ਼ਾਂ ਹੁਣ ਬਸੰਤ ਤੋਂ ਐਕਸਪ੍ਰੈਸ ਐਂਟਰੀ 'ਚ ਵਾਧੂ ਅੰਕ ਨਹੀਂ ਕਮਾ ਸਕਣਗੀਆਂ। ਟੀਚਾ ਹੈ ਧੋਖਾਧੜੀ ਘਟਾਉਣਾ, ਸਿਸਟਮ ਦੀ ਇਕਸਾਰਤਾ ਨੂੰ ਵਧਾਉਣਾ ਅਤੇ ਸਰਹੱਦੀ ਪ੍ਰਬੰਧਨ 'ਚ ਸੁਧਾਰ ਕਰਨਾ। ਇਹ ਬਦਲਾਅ ਐਕਸਪ੍ਰੈਸ ਐਂਟਰੀ ਦੇ ਉਮੀਦਵਾਰਾਂ, ਅਸਥਾਈ ਕਰਮਚਾਰੀਆਂ, ਵਿਦਿਆਰਥੀਆਂ, ਮਾਲਕਾਂ ਤੇ ਸਰਹੱਦੀ ਕਾਰਜਾਂ ਨੂੰ ਪ੍ਰਭਾਵਿਤ ਕਰਨਗੇ। ਦੋ ਹਜ਼ਾਰ ਪੱਚੀ ਦੀ ਬਸੰਤ ਤੋਂ ਐਕਸਪ੍ਰੈਸ ਐਂਟਰੀ ਪੂਲ 'ਚ ਉਮੀਦਵਾਰਾਂ ਨੂੰ ਐਲਐਮਆਈਏ ਨਾਲ ਜੁੜੀਆਂ ਨੌਕਰੀ ਦੀਆਂ ਪੇਸ਼ਕਸ਼ਾਂ ਲਈ ਵਾਧੂ ਵਿਆਪਕ ਰੈਂਕਿੰਗ ਸਿਸਟਮ ਅੰਕ ਨਹੀਂ ਮਿਲਣਗੇ। ਇਹ ਤਬਦੀਲੀ ਮੌਜੂਦਾ ਪ੍ਰਣਾਲੀ ਤੋਂ ਇੱਕ ਮਹੱਤਵਪੂਰਨ ਵਿਦਾਇਗੀ ਨੂੰ ਦਰਸਾਉਂਦੀ ਹੈ, ਜਿੱਥੇ ਉਮੀਦਵਾਰ ਅਜਿਹੀਆਂ ਪੇਸ਼ਕਸ਼ਾਂ ਲਈ ਪੰਜਾਹ ਜਾਂ ਦੋ ਸੌ ਅੰਕ ਕਮਾ ਸਕਦੇ ਸਨ, ਜੋ ਅਕਸਰ ਸਥਾਈ ਨਿਵਾਸ ਲਈ ਇਨਵੀਟੇਸ਼ਨ ਟੂ ਅਪਲਾਈ ਲਈ ਉਹਨਾਂ ਦੇ ਹੱਕ 'ਚ ਪੈਮਾਨੇ ਨੂੰ ਟਿਪਿੰਗ ਕਰਦੇ ਨੇ। ਐਲਐਮਆਈਏ ਪ੍ਰਕਿਰਿਆ ਨੂੰ ਇਹ ਯਕੀਨੀ ਬਣਾਉਣ ਲਈ ਤਿਆਰ ਕੀਤਾ ਗਿਆ ਸੀ ਕਿ ਮਾਲਕ ਵਿਦੇਸ਼ੀ ਕਾਮਿਆਂ ਨੂੰ ਸਿਰਫ ਉਦੋਂ ਹੀ ਨੌਕਰੀ ਤੇ ਰੱਖਣ ਜਦੋਂ ਕੋਈ ਯੋਗ ਕੈਨੇਡੀਅਨ ਉਪਲਬਧ ਨਾ ਹੋਵੇ। ਹਾਲਾਂਕਿ ਇਸ ਦਾ ਸ਼ੋਸ਼ਣ ਧੋਖੇਬਾਜ਼ ਅਦਾਕਾਰਾਂ ਦੁਆਰਾ ਕੀਤਾ ਗਿਆ ਹੈ, ਜੋ ਸੀ ਆਰ ਐਸ ਸਕੋਰਾਂ ਨੂੰ ਨਕਲੀ ਤੌਰ ਤੇ ਵਧਾਉਣ ਲਈ ਐਲਐਮਆਈਏ ਖਰੀਦਦੇ ਜਾਂ ਵੇਚਦੇ ਨੇ। ਇਹਨਾਂ ਨੁਕਤਿਆਂ ਨੂੰ ਹਟਾ ਕੇ I R C C ਦਾ ਉਦੇਸ਼ ਹੈ ਐਲਐਮਆਈਏ ਧੋਖਾਧੜੀ ਲਈ ਪ੍ਰੋਤਸਾਹਨ ਖਤਮ ਕਰਨਾ, ਯੋਗਤਾ ਆਧਾਰਿਤ ਚੋਣ ਪ੍ਰਕਿਰਿਆ ਨੂੰ ਉਤਸ਼ਾਹਿਤ ਕਰਨਾ, ਉਮੀਦਵਾਰਾਂ ਦੇ ਹੁਨਰ, ਸਿੱਖਿਆ ਤੇ ਤਜਰਬੇ ਤੇ ਧਿਆਨ ਕੇਂਦਰਿਤ ਕਰਨਾ। ਸਾਬਕਾ ਮੰਤਰੀ ਮਾਰਕ ਮਿਲਰ ਨੇ ਇਸ ਇਰਾਦੇ ਨੂੰ ਉਜਾਗਰ ਕੀਤਾ ਹੈ ਕਿ ਇਮੀਗ੍ਰੇਸ਼ਨ ਆਰਥਿਕ ਸਫਲਤਾ ਨੂੰ ਅੱਗੇ ਵਧਾਉਂਦੀ ਹੈ। ਇਹ ਬਦਲਾਅ ਇੱਕ ਨਿਰਪੱਖ, ਜਵਾਬਦੇਹ ਪ੍ਰਣਾਲੀ ਨੂੰ ਯਕੀਨੀ ਬਣਾਉਂਦੇ ਨੇ ਜੋ ਬਿਨਾਂ ਕਿਸੇ ਖਾਮੀਆਂ ਦੇ ਸਭ ਤੋਂ ਵਧੀਆ ਪ੍ਰਤਿਭਾ ਨੂੰ ਆਕਰਸ਼ਿਤ ਕਰਦੀ ਹੈ।
ਇਹ ਨੀਤੀ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਨੂੰ ਛੂਏਗੀ, ਜਿਵੇਂ Canada ਦੇ ਵਿੱਚ ਅਸਥਾਈ ਕਾਮਿਆਂ ਨੂੰ। ਸਥਾਈ ਨਿਵਾਸ ਦੀ ਇੱਛਾ ਰੱਖਣ ਵਾਲੇ L M I A point boost ਗਵਾ ਦਿੱਤੇ ਜਾਣਗੇ। ਭਵਿੱਖ ਦੇ ਬਿਨੈਕਾਰਾਂ ਨੂੰ ਐਲ ਐਮ I A ਸਮਰਥਿਤ ਪੇਸ਼ਕਸ਼ਾਂ ਦਾ ਲਾਭ ਨਹੀਂ ਮਿਲੇਗਾ। I T A ਵਾਲੇ ਉਮੀਦਵਾਰ ਜਾਂ ਬਸੰਤ ਦੋ ਹਜ਼ਾਰ ਪੱਚੀ ਤੱਕ ਜਮ੍ਹਾਂ ਕਰਵਾਈਆਂ ਜਾ ਰਹੀਆਂ ਅਰਜ਼ੀਆਂ ਸੁਰੱਖਿਅਤ ਨੇ। ਇੱਕ ਵਾਰ ਲਾਗੂ ਹੋਣ ਤੋਂ ਬਾਅਦ ਇਹ ਨਿਯਮ ਪੂਲ 'ਚ ਐਲ ਐਮ I A ਸਮਰਥਿਤ ਨੌਕਰੀ ਦੀਆਂ ਪੇਸ਼ਕਸ਼ਾਂ ਵਾਲੇ ਸਾਰੇ ਉਮੀਦਵਾਰਾਂ ਤੇ ਵਿਆਪਕ ਤੌਰ ਤੇ ਲਾਗੂ ਹੋਣਗੇ। ਮਾਲਕਾਂ ਅਤੇ ਕਾਮਿਆਂ ਲਈ ਇਸ ਦਾ ਵੱਖੋ-ਵੱਖ ਮਤਲਬ ਹੈ। ਮਾਲਕਾਂ ਲਈ ਇਹਦਾ ਅਰਥ ਹੈ ਕਿ ਕਾਮਿਆਂ ਦੀ ਰਿਹਾਇਸ਼ ਨੂੰ ਤੇਜ਼ ਕਰਨ ਲਈ ਐਲ ਐਮ I As ਦੀ ਵਰਤੋਂ ਕਰਨ ਵਾਲੇ ਕਾਰੋਬਾਰਾਂ ਨੂੰ ਨਵੀਆਂ ਰਣਨੀਤੀਆਂ ਦੀ ਲੋੜ ਪਵੇਗੀ। ਐਲ ਐਮ I As ਅਸਥਾਈ ਵਰਕ ਪਰਮਿਟਾਂ ਲਈ ਮਹੱਤਵਪੂਰਨ ਰਹਿੰਦੇ ਨੇ, ਪਰ ਐਕਸਪ੍ਰੈਸ ਐਂਟਰੀ ਸਕੋਰਾਂ 'ਚ ਸਹਾਇਤਾ ਨਹੀਂ ਕਰਨਗੇ। ਕਾਮਿਆਂ ਲਈ ਉਮੀਦਵਾਰਾਂ ਨੂੰ ਮੁਕਾਬਲੇ 'ਚ ਬਣੇ ਰਹਿਣ ਲਈ ਹੋਰ ਸੀ ਆਰ ਐਸ ਕਾਰਕਾਂ, ਭਾਸ਼ਾ ਦੇ ਹੁਨਰ, ਸਿੱਖਿਆ ਜਾਂ ਕੰਮ ਦੇ ਤਜਰਬੇ ਤੇ ਨਿਰਭਰ ਰਹਿਣਾ ਚਾਹੀਦਾ ਹੈ। I R C C ਨੇ ਬਸੰਤ ਦੋ ਹਜ਼ਾਰ ਪੱਚੀ ਤੋਂ ਬਾਅਦ ਕੋਈ ਸਹੀ ਤਰੀਕ ਨਹੀਂ ਦੱਸੀ, ਜਿਸ ਨਾਲ ਕੁਝ ਅਸਪਸ਼ਟਤਾ ਹੈ। ਜੇਕਰ ਨੀਤੀ ਖਗੋਲੀ ਸਮਭੂਮੀ ਤੇ ਟਿਕੀ ਹੋਈ ਹੈ ਤਾਂ ਵੀਹ ਮਾਰਚ ਨੂੰ ਐਲ ਐਮ I A ਅੰਕਾਂ ਦਾ ਅੰਤ ਹੋ ਸਕਦਾ ਹੈ, ਭਾਵ ਅੱਜ ਦੇ ਦਿਨ। ਹਾਲਾਂਕਿ ਮਾਰਕ ਮਿਲਰ ਦੇ ਕਾਰਜਕਾਲ ਤੋਂ ਬਾਅਦ ਇੱਕ ਨਵੇਂ ਇਮੀਗ੍ਰੇਸ਼ਨ ਮੰਤਰੀ ਦੇ ਸੰਭਾਵਿਤ ਤੌਰ ਤੇ ਕਦਮ ਰੱਖਣ ਦੇ ਨਾਲ ਸਮਾਂ ਸੀਮਾਵਾਂ ਤੇ ਤਰਜੀਹਾਂ ਬਦਲ ਸਕਦੀਆਂ ਨੇ। Canada ਨੇ work permit ਨਿਯਮਾਂ ਨੂੰ ਅਪਡੇਟ ਕੀਤਾ ਹੈ। ਯੂਨੀਵਰਸਿਟੀ ਗ੍ਰੈਜੂਏਟਾਂ ਲਈ ਪੋਸਟ ਗ੍ਰੈਜੂਏਸ਼ਨ work permit ਯੋਗਤਾ ਨੂੰ ਸੌਖਾ ਬਣਾਇਆ ਗਿਆ ਹੈ ਤੇ ਹੋਰ ਇਮੀਗ੍ਰੇਸ਼ਨ ਨੀਤੀਆਂ ਨੂੰ ਸਖਤ ਕੀਤਾ ਗਿਆ ਹੈ। ਵਿਦੇਸ਼ਾਂ 'ਚ ਪੜ੍ਹਾਈ ਲਈ ਇੱਕ ਸੁਰੱਖਿਅਤ ਸਥਾਨ ਵਜੋਂ Canada ਦੀ ਸਾਖ ਕੋਈ ਗੁਪਤ ਨਹੀਂ ਰਹੀ, ਕੋਈ ਸੀਕ੍ਰੇਟ ਨਹੀਂ ਹੈ। ਵਿਸ਼ਵ ਪੱਧਰੀ ਯੂਨੀਵਰਸਿਟੀਆਂ, ਜੀਵੰਤ ਸ਼ਹਿਰਾਂ ਤੇ ਸਥਾਈ ਨਿਵਾਸ ਲਈ ਇੱਕ ਮਾਰਗ ਦੇ ਨਾਲ ਇਹ ਵਿਸ਼ਵ ਵਿਆਪੀ ਪ੍ਰਤਿਭਾ ਲਈ ਇੱਕ ਚੁੰਬਕ ਰਿਹਾ ਹੈ। ਪਰ ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ ਮਹੱਤਵਪੂਰਨ ਸਾਲ ਸਾਬਿਤ ਹੋ ਰਹੇ ਨੇ, ਕਿਉਂਕਿ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਨਿਯਮਾਂ ਨੂੰ ਦੁਬਾਰਾ ਬਣਾ ਰਿਹਾ ਹੈ, ਖਾਸ ਕਰਕੇ ਜਦੋਂ work permit ਦੀ ਗੱਲ ਆ ਰਹੀ ਹੈ। ਕੁਝ ਪਾਬੰਦੀਸ਼ੁਦਾ ਪੋਸਟ ਗ੍ਰੈਜੂਏਸ਼ਨ work permit ਜ਼ਰੂਰਤਾਂ ਨੂੰ ਵਾਪਸ ਲੈਣਾ ਯੂਨੀਵਰਸਿਟੀ ਗ੍ਰੈਜੂਏਟਾਂ ਨੂੰ ਪੜ੍ਹਾਈ ਤੋਂ ਬਾਅਦ ਰੁਜ਼ਗਾਰ ਲਈ ਇੱਕ ਸੁਚਾਰੂ ਯਾਤਰਾ ਪ੍ਰਦਾਨ ਕਰਨਾ ਹੈ। ਇਹ ਤਬਦੀਲੀ ਵਿਆਪਕ ਇਮੀਗ੍ਰੇਸ਼ਨ ਸੀਮਾਵਾਂ ਅਤੇ ਪਰਿਵਾਰਕ ਪਰਮਿਟ ਤਬਦੀਲੀਆਂ ਦੇ ਨਾਲ ਨਵੇਂ ਆਉਣ ਵਾਲਿਆਂ ਪ੍ਰਤੀ Canada ਦੇ ਪਹੁੰਚ ਦੇ ਪੁਨਰ ਕੈਲੀਬ੍ਰੇਸ਼ਨ ਦਾ ਸੰਕੇਤ ਦਿੰਦੀਆਂ ਨੇ। ਪੀ ਜੀ ਡਬਲਿਊ ਪੀ ਕੈਨੇਡੀਅਨ ਕੰਮ ਦੇ ਤਜਰਬੇ ਲਈ ਟਿਕਟ ਹੁੰਦਾ ਹੈ। ਪਹਿਲਾਂ ਇੱਕ ਛੋਟੀ ਜਿਹੀ ਪ੍ਰਾਈਮਰ ਹੁੰਦੀ ਹੈ। ਪੀ ਜੀ ਡਬਲਿਊ ਪੀ ਇੱਕ ਓਪਨ work permit ਹੈ ਜੋ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਗ੍ਰੈਜੂਏਸ਼ਨ ਤੋਂ ਬਾਅਦ Canada 'ਚ ਕੰਮ ਕਰਨ ਦੀ ਆਗਿਆ ਦਿੰਦਾ ਹੈ। ਕਿਸੇ ਨੌਕਰੀ ਦੀ ਪੇਸ਼ਕਸ਼ ਦੀ ਲੋੜ ਨਹੀਂ ਹੁੰਦੀ, ਕੋਈ ਮਾਲਕ ਪਾਬੰਦੀਆਂ ਦੀ ਲੋੜ ਨਹੀਂ ਹੁੰਦੀ, ਸਿਰਫ ਪੂਰੀ ਫਲੈਕਸੀਬਿਲਟੀ ਹੁੰਦੀ ਹੈ। ਇਹ Canada ਦੀ ਅਪੀਲ ਦਾ ਇੱਕ ਆਧਾਰ ਹੈ। ਅਕਸਰ ਕੈਨੇਡੀਅਨ ਐਕਸਪੀਰੀਅੰਸ ਕਲਾਸ ਵਰਗੇ ਪ੍ਰੋਗਰਾਮਾਂ ਰਾਹੀਂ ਸਥਾਈ ਨਿਵਾਸ ਲਈ ਇੱਕ ਪੌੜੀ ਹੈ। ਹਾਲਾਂਕਿ ਹਾਲ ਹੀ ਤੱਕ ਨਿਯਮ ਸਖਤ ਹੁੰਦੇ ਜਾ ਰਹੇ ਸਨ। ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਕਰਦਿਆਂ ਹੋਇਆਂ I R C C ਨੇ ਮੰਗ ਕੀਤੀ ਹੈ ਕਿ ਪੀ ਜੀ ਡਬਲਿਊ ਪੀ ਬਿਨੈਕਾਰ ਕਿਰਤ ਬਾਜ਼ਾਰ ਦੀਆਂ ਜ਼ਰੂਰਤਾਂ ਨਾਲ ਜੁੜੇ ਖਾਸ ਖੇਤਰਾਂ ਤੋਂ ਗ੍ਰੈਜੂਏਟ ਹੋਣ, ਜਿਵੇਂ ਕਿ ਸਿਹਤ ਸੰਭਾਲ ਜਾਂ ਸਟੈਮ। ਇਹ ਕਾਰੋਬਾਰ ਜਾਂ ਪ੍ਰਾਹੁਣਚਾਰੀ ਵਰਗੇ ਪ੍ਰੋਗਰਾਮਾਂ 'ਚ ਵਿਦਿਆਰਥੀਆਂ ਲਈ ਇੱਕ ਕਰਵਬਾਲ ਸੀ, ਜਿਨ੍ਹਾਂ ਨੂੰ ਅਚਾਨਕ ਇੱਕ ਬੰਦਸ਼ ਦਾ ਸਾਹਮਣਾ ਕਰਨਾ ਪਿਆ। ਯੂਨੀਵਰਸਿਟੀ ਗ੍ਰੈਜੂਏਟਾਂ ਲਈ ਫੀਲਡ ਆਫ ਸਟੱਡੀ ਨਿਯਮ ਹਟਾਏ ਗਏ। ਖੁਸ਼ਖਬਰੀ ਇਹ ਹੈ ਕਿ I R C C ਨੇ ਯੂਨੀਵਰਸਿਟੀ ਦੇ ਬੈਚਲਰ, ਮਾਸਟਰ ਅਤੇ ਡਾਕਟਰੇਟ ਗ੍ਰੈਜੂਏਟ ਲਈ ਅਧਿਐਨ ਦੇ ਖੇਤਰ ਦੀ ਰੁਕਾਵਟ ਨੂੰ ਖਤਮ ਕਰ ਦਿੱਤਾ ਹੈ।
ਜੇ ਤੁਸੀਂ ਇਹਨਾਂ ਵਿੱਚੋਂ ਕਿਸੇ ਇੱਕ ਪ੍ਰੋਗਰਾਮ ਤੋਂ ਗ੍ਰੈਜੂਏਟ ਹੋ ਰਹੇ ਹੋ ਅਤੇ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ P G W P ਲਈ ਅਰਜ਼ੀ ਦੇ ਰਹੇ ਹੋ, ਤਾਂ ਤੁਹਾਡੇ ਮੇਜਰ ਨਾਲ ਕੋਈ ਫਰਕ ਨਹੀਂ ਪਵੇਗਾ। ਤੁਹਾਡੇ ਕੋਲ ਆਰਟਸ ਹੈ ਜਾਂ ਇੰਜੀਨੀਅਰਿੰਗ, ਤੁਸੀਂ ਬਸ ਤਿਆਰ ਰਹੋ। I R C C ਦਾ ਕਹਿਣਾ ਹੈ ਕਿ ਯੂਨੀਵਰਸਿਟੀ ਗ੍ਰੈਜੂਏਟ ਤਬਾਦਲਾਯੋਗ ਗਿਆਨ ਅਤੇ ਹੁਨਰ ਲਿਆਉਂਦੇ ਨੇ ਜੋ Canada ਦੇ ਆਰਥਿਕ ਉਤਰਾਅ ਚੜ੍ਹਾਅ ਦੇ ਨਾਲ ਲਚਕਦਾਰ ਹੁੰਦੇ ਨੇ। ਅਧਿਐਨ ਇਸ ਗੱਲ ਦੀ ਪੁਸ਼ਟੀ ਕਰਦੇ ਨੇ ਕਿ ਉੱਚ ਡਿਗਰੀ ਧਾਰਕ ਲੰਮੇ ਸਮੇਂ ਲਈ ਬਿਹਤਰ ਢੰਗ ਨਾਲ ਅਨੁਕੂਲ ਹੁੰਦੇ ਨੇ, ਜਿਸ ਨਾਲ ਉਹ ਕਰਮਚਾਰੀਆਂ ਲਈ ਇੱਕ ਸੁਰੱਖਿਅਤ ਆਪਸ਼ਨ ਬਣ ਜਾਂਦੇ ਨੇ। ਇਸ ਤੋਂ ਇਲਾਵਾ ਇਹ ਸਿੱਖਿਆ 'ਚ ਵਿਭਿੰਨਤਾ ਦੀ ਜਿੱਤ ਹੈ, ਜਿਸ ਨਾਲ ਵਿਦਿਆਰਥੀਆਂ ਨੂੰ ਇਮੀਗ੍ਰੇਸ਼ਨ ਰੁਕਾਵਟਾਂ ਤੋਂ ਬਿਨਾਂ ਆਪਣੇ ਜਨੂੰਨ ਦੀ ਪਾਲਣਾ ਕਰਨ ਦੀ ਆਗਿਆ ਮਿਲਦੀ ਹੈ। ਭਾਸ਼ਾ ਦੀਆਂ ਲੋੜਾਂ ਹੁੰਦੀਆਂ ਨੇ ਗੈਰ ਗੱਲਬਾਤ। ਸ਼ੈਂਪੇਨ ਪੀਣ ਤੋਂ ਪਹਿਲਾਂ ਇਹ ਗੱਲ ਯਾਦ ਰੱਖੋ ਕਿ ਭਾਸ਼ਾ ਦੇ ਹੁਨਰ ਅਜੇ ਵੀ ਰਾਜ ਕਰਦੇ ਨੇ। ਉਸ P G W P ਨੂੰ ਹਾਸਲ ਕਰਨ ਲਈ ਯੂਨੀਵਰਸਿਟੀ ਗ੍ਰੈਜੂਏਟਾਂ ਨੂੰ C L B ਸੱਤ ਦੀ ਲੋੜ ਹੁੰਦੀ ਹੈ, ਜਦਕਿ ਕਾਲਜ ਗ੍ਰੈਜੂਏਟਾਂ ਨੂੰ C L B ਪੰਜ ਦੀ ਲੋੜ ਹੁੰਦੀ ਹੈ। ਇਹ ਮਾਪਦੰਡ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਦੇ ਸਾਰੇ ਬਿਨੈਕਾਰਾਂ ਤੇ ਲਾਗੂ ਹੁੰਦੇ ਨੇ, ਭਾਵੇਂ ਤੁਸੀਂ ਆਪਣਾ ਅਧਿਐਨ ਪਰਮਿਟ ਪਹਿਲਾਂ ਹੀ ਵਧਾ ਦਿੱਤਾ ਹੋਵੇ। ਇਹ ਏਕੀਕਰਨ ਬਾਰੇ ਹੈ। Canada ਅਜਿਹੇ ਕਾਮੇ ਚਾਹੁੰਦਾ ਹੈ ਜੋ ਇਸ ਦੇ ਦੋ ਭਾਸ਼ੀ ਦ੍ਰਿਸ਼ ਵਿੱਚ ਸੰਚਾਰ ਕਰ ਸਕਣ, ਸਹਿਯੋਗ ਕਰ ਸਕਣ ਅਤੇ ਪ੍ਰਫੁੱਲਿਤ ਹੋ ਸਕਣ। ਇਸ ਲਈ ਜੇਕਰ ਤੁਹਾਡੀ ਅੰਗਰੇਜ਼ੀ ਜਾਂ ਫ੍ਰੈਂਚ ਜ਼ੰਗੀ ਹੈ, ਤਾਂ ਹੁਣ ਕਿਤਾਬਾਂ ਲਿਖਣ ਦਾ ਸਮਾਂ ਹੈ, ਕਿਤਾਬਾਂ ਪੜ੍ਹਨ ਦਾ ਸਮਾਂ ਹੈ, ਇਹ ਭਾਸ਼ਾ ਸਿੱਖਣ ਦਾ ਸਮਾਂ ਹੈ। ਪਹਿਲਾਂ ਦੀਆਂ ਪੜ੍ਹਾਈ ਦੇ ਖੇਤਰ ਦੀਆਂ ਸੀਮਾਵਾਂ ਕਾਲਜ ਨੂੰ ਬਹੁਤ ਪ੍ਰਭਾਵਿਤ ਕਰਦੀਆਂ ਨੇ, ਖਾਸ ਕਰਕੇ ਅੰਟਾਰੀਓ 'ਚ, ਜਿੱਥੇ ਚੌਵੀ ਜਨਤਕ ਸੰਸਥਾਵਾਂ ਹਜ਼ਾਰਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸੇਵਾ ਦਿੰਦੀਆਂ ਨੇ। ਕਾਲਜਸ ਓਂਟਾਰੀਓ ਨੇ ਪਾਬੰਦੀਆਂ ਨੂੰ ਦੂਰਦਰਸ਼ੀ ਦੱਸਿਆ। ਇਹ ਦਲੀਲ ਦਿੱਤੀ ਹੈ ਕਿ ਉਹਨਾਂ ਨੇ ਗ੍ਰੈਜੂਏਟਾਂ ਨੂੰ ਕੀਮਤੀ ਪ੍ਰੋਗਰਾਮਾਂ ਤੋਂ ਦੂਰ ਕਰ ਦਿੱਤਾ ਹੈ ਤੇ ਸਥਾਨਕ ਭਾਈਚਾਰਿਆਂ ਨੂੰ ਨੁਕਸਾਨ ਪਹੁੰਚਾਇਆ ਹੈ, ਜਿਵੇਂ ਕਿ ਪੇਂਡੂ ਖੇਤਰ ਜੋ ਸੈਰ ਸਪਾਟਾ ਗ੍ਰੈਜੂਏਟਾਂ ਤੇ ਝੁਕਾਅ ਰੱਖਦੇ ਨੇ। ਹੁਣ ਉਹ ਸੁੱਖ ਦਾ ਸਾਹ ਲੈ ਰਹੇ ਨੇ। ਉਹਨਾਂ ਆਖਿਆ ਹੈ ਕਿ ਇਹ ਅਪਡੇਟ ਪ੍ਰੋਗਰਾਮਾਂ ਦੀ ਗੁਣਵੱਤਾ ਨੂੰ ਪਛਾਣਦਾ ਹੈ। ਕਾਲਜ ਡਿਗਰੀ ਗ੍ਰੈਜੂਏਟ, ਭਾਵੇਂ ਬੈਚਲਰ ਜਾਂ ਮਾਸਟਰ, ਆਪਣੀ ਯੂਨੀਵਰਸਿਟੀ ਦੇ ਸਾਥੀਆਂ ਨਾਲ ਪੜ੍ਹਾਈ ਦੇ ਖੇਤਰ ਦੇ ਜਾਲ ਤੋਂ ਬਚਣ ਲਈ ਖੇਡ ਦੇ ਮੈਦਾਨ ਨੂੰ ਥੋੜ੍ਹਾ ਜਿਹਾ ਬਰਾਬਰ ਕਰਨ 'ਚ ਸ਼ਾਮਿਲ ਹੋ ਰਹੇ ਨੇ। ਇਹ ਦੇਸ਼ ਭਰ ਦੇ ਸਿੱਖਿਅਕਾਂ ਵੱਲੋਂ ਸਮੂਹਿਕ ਤੌਰ ਤੇ ਕੀਤੇ ਜਾ ਰਹੇ ਵਿਰੋਧ ਦਾ ਪ੍ਰਮਾਣ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।